ਫਿਲੌਰ ਪੁਲਿਸ ਨੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ 'ਚੋਂ ਦੋ ਵਿਦੇਸ਼ੀ ਰਿਵਾਲਵਰ ਅਤੇ 11 ਕਾਰਤੂਸ ਬਰਾਮਦ ਕੀਤੇ ਹਨ। ਇਸ ਸਬੰਧ 'ਚ ਥਾਣਾ ਫਿਲੌਰ ਦੇ ਮੁਖੀ ਐਸ ਅਪਰਾ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਬੀਤੀ 5 ਜੁਲਾਈ ਨੂੰ ਫਿਲੌਰ ਅਪਰਾ ਰੋਡ ਤੇ ਸੜਕ ਹਾਦਸੇ 'ਚ ਜੈਸਮੀਨ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ, ਜਿਸ ਦੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਕਿ ਉਨ੍ਹਾਂ ਦੇ ਲੜਕੇ ਦਾ ਕਤਲ ਕੀਤਾ ਗਿਆ ਹੈ, ਜਿਸ ਤੇ ਪੁਲਿਸ ਨੇ ਹਰਸ਼ ਸੋਨੀ ਨੂੰ ਗ੍ਰਿਫਤਾਰ ਕਰ ਲਿਆ ਹੈ ਦੇ ਪੁੱਤਰ ਸੰਜੀਵ ਵਾਸੀ ਸੋਨੀ ਅਪਰਾ, ਜੋ ਕਿ ਜੈਸਮੀਨ ਦਾ ਦੋਸਤ ਸੀ, ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਦੋ ਵਿਦੇਸ਼ੀ ਰਿਵਾਲਵਰ ਬਰਾਮਦ ਕੀਤੇ ਗਏ ਹਨ। ਹਰੀਸ਼ ਸੋਨੀ ਨੇ ਦੱਸਿਆ ਕਿ ਉਸਨੇ ਇਹ ਹਥਿਆਰ ਆਤਮ ਰੱਖਿਆ ਲਈ ਲਿਆ ਸੀ। ਹਰੀਸ਼ ਸੋਨੀ ਦੇ ਪਿਤਾ ਦਾ 20 ਸਾਲ ਪਹਿਲਾਂ ਕਤਲ ਹੋ ਗਿਆ ਸੀ। ਜਦੋਂ ਹਾਦਸਾ ਵਾਪਰਿਆ ਤਾਂ ਉਸ ਦੇ ਡੱਬ ਵਿੱਚ ਰਿਵਾਲਵਰ ਸੀ ਅਤੇ ਜੈਸਮੀਨ ਕੋਲ ਵੀ ਸੀ, ਜਿਸ ਨੂੰ ਲੋਕਾਂ ਨੇ ਦੇਖਿਆ ਤਾਂ ਉਹ ਮੌਕੇ ਤੋਂ ਭੱਜ ਗਈ। ਪੁਲਿਸ ਨੇ ਬੀਐਨਐਸ ਦੇ ਆਰਮਜ਼ ਐਕਟ ਦੀ ਧਾਰਾ 25(6), 25(7), 25(8) ਅਤੇ 28 ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ।
ਇੱਕ ਨੌਜਵਾਨ ਮਿਤੀ 13/7 ਨੂੰ ਅਸੀਂ ਗ੍ਰਿਫਤਾਰ ਕੀਤਾ ਆ, ਜੋ ਸਾਡੇ ਚੌਕੀ ਇੰਚਾਰਜ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ ਅਪਰਾ ਵੱਲੋਂ ਹਰਸ਼ ਸੋਨੀ ਸਨ of Sanjeev Soni ਵਾਸੀ ਅਪਰਾ ਨੂੰ ਦੋ ਰਿਵਾਲਵਰਾਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ ਰਿਵਾਲਵਰ ਮੈਗਨਮ USA made ਆ ਔਰ ਦੂਜਾ ਰਿਵਾਲਵਰ ਵੈਬਰੇ ਸਕਾਟ UK made, ਜਿਸ ਦੇ ਨਾਲ 11 ਕਾਰਟ੍ਰਿਜ ਨੇ। ਜੋ ਇਹ ਲੜਕੇ ਦੇ ਬਰਖਲਾਫ ਮੁਕੱਦਮਾ 103 ਬੀਐਨਐਸ ਤਹਿਤ ਦਰਜ ਹੋਇਆ ਸੀ ਕਿ ਇਹਦਾ ਦੋਸਤ ਜੈਸਮੀਨ ਉਰਫ ਗੋਲਾ ਵਾਸੀ ਭੱਟੀਆਂ, ਜ਼ਿਲ੍ਹਾ ਲੁਧਿਆਣਾ, ਇਹ ਇਕੱਠੇ 5/7/2024 ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਅਪਰਾ ਸਾਈਡ ਨੂੰ ਜਾ ਰਹੇ ਸੀ। ਨਗਰ ਤੋਂ ਅਪਰਾ ਦੇ ਵਿਚਕਾਰ ਜਦੋਂ ਪੁੱਜੇ ਤਾਂ ਇਹਨਾਂ ਦਾ ਜੋ ਇੱਕ ਰੋਡ ਸਾਈਡ ਐਕਸੀਡੈਂਟ ਦਰਖਤ ਨਾਲ ਟਕਰਾ ਗਿਆ ਸੀ, ਜੋ ਮੌਕੇ ਤੇ ਉਹ ਜ਼ਖਮੀ ਹੋ ਗਿਆ ਸੀ ਜੈਸਮੀਨ। ਉਹਦੇ ਜ਼ਖਮੀ ਹੋਣ ਉਪਰੰਤ 108 ਐਂਬੂਲੈਂਸ ਨੂੰ ਜੋ ਮੌਕੇ ਤੇ ਬੁਲਾਇਆ ਗਿਆ ਸੀ। ਜੋ ਮੌਕੇ ਤੇ ਇੱਕ ਰਾਹਗੀਰ ਜਾ ਰਿਹਾ ਸੀ, ਉਸਨੇ ਇਹਨਾਂ ਦੀ ਜੋ ਮੂਵੀ ਬਣਾ ਲਈ ਸੀ। ਵੀਡੀਓ ਦੇ ਵਿੱਚ ਉਹ ਦਿਖਾਈ ਦਿੱਤਾ ਕਿ ਜੈਸਮੀਨ ਜ਼ਖਮੀ ਹਾਲਤ ਵਿੱਚ ਸੀ, ਪਰ ਉਹਦੇ ਡੱਬ ਵਿੱਚ ਇੱਕ ਪਿਸਟਲ ਲੁਕਾ ਕੇ ਰੱਖਿਆ ਹੋਇਆ ਦਿਖਾਈ ਦੇ ਰਿਹਾ ਸੀ। ਜੋ ਇਹਦਾ ਪਿਸਟਲ ਜਿਹੜਾ ਸੀ, ਉਹ ਵੀ ਬਾਹਰ ਡਿੱਗਣ ਕਾਰਨ ਜੋ ਮੌਕੇ ਤੇ ਰਾਹਗੀਰ ਸੀ, ਉਹ ਵੇਖ ਚੁੱਕੇ ਸੀ। ਇਹ ਹਸਪੀਟਲ ਵਿੱਚ ਆ ਕੇ ਇੱਥੋਂ ਇਹ ਖਿਸਕ ਗਿਆ ਸੀ ਕਿ ਇਹ ਮੈਂ ਰਿਵਾਲਵਰ ਆਪਣੇ ਕਿਤੇ ਲੁਕਾ ਛੁਪਾ ਕੇ ਤੇ ਵਾਪਸ ਆਵਾਂਗਾ। ਜੋ ਵਾਪਸ ਆਇਆ ਤੇ ਫਿਰ ਦੁਬਾਰਾ ਉੱਥੋਂ ਹਸਪੀਟਲ ਤੋਂ ਸ੍ਰੀਮਨ ਜਲੰਧਰ ਤੋਂ ਖਿਸਕ ਗਿਆ ਸੀ। ਉਹਨਾਂ ਦੇ ਵਾਰਸਾਂ ਨੂੰ ਇਹ ਡਾਊਟ ਹੋਇਆ ਸੀ ਕਿ ਸਾਡੇ ਲੜਕੇ ਦਾ ਜੋ ਸ਼ੱਕੀ ਹਾਲਾਤ ਵਿੱਚ ਮੌਤ ਹੋਈ ਆ, ਇਸ ਦੀ ਜਿਹੜੀ ਬਹੁਤ ਡੀਪਲੀ ਤਹਿਕੀਕਾਤ ਕੀਤੀ ਜਾਵੇ, ਜਿਸ ਦੇ ਅਸੀਂ ਉਹਨਾਂ ਦੇ ਮੁਤਾਬਕ ਇਹ ਜਿਹੜਾ ਉਹਦੀ ਮੌਤ ਉਪਰੰਤ ਤੇ 103 ਬੀਐਨਐਸ ਤਹਿਤ ਮੁਕੱਦਮਾ ਰਜਿਸਟਰ ਕੀਤਾ ਸੀ। ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਜੋ ਗੱਲ ਸਾਹਮਣੇ ਆਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਜੋ ਇਹਦੇ ਹੁਣ ਤੱਕ ਕਲੀਅਰ ਨਹੀਂ ਹੋਇਆ ਕਿ ਉਹਦਾ ਮਰਡਰ ਹੋਇਆ ਜਾਂ ਉਸ ਨੂੰ ਰੋਡ ਸਾਈਡ ਐਕਸੀਡੈਂਟ ਆ। ਜੋ ਇਹਦੇ
ਪਿਸਟਲ ਉਹ ਕਿੱਥੋਂ ਲਏ ਉਹਨੇ?
ਇਹ ਕੋਈ ਹੈਪੀ ਰਟੈਂਡਾ ਪਿੰਡ ਦਾ ਰਹਿਣ ਵਾਲਾ ਆ।
ਠੀਕ ਹੈ ਜੀ।
ਇਹਦਾ ਦੋਸਤ ਆ। ਉਹਨੇ ਅੱਗੋਂ ਇੱਕ ਸੁੱਖਾ ਨਾਮ ਦਾ ਲੜਕਾ ਜੋ ਆਸਟਰੀਆ ਦੇ ਵਿੱਚ ਆ, ਜਿੱਥੇ ਇਹ ਮਰਨ ਵਾਲਾ ਲੜਕਾ ਜੈਸਮੀਨ ਵੀ ਇਕੱਠੇ ਰਹਿ ਕੇ ਆਏ ਨੇ, ਉਹਨਾਂ ਅੱਗੋਂ ਕਿਹੜੇ ਸੋਰਸਾਂ ਤੋਂ ਪ੍ਰੋਵਾਈਡ ਕਰਾਏ ਆ। ਇਹ ਜੋ ਮਰਨ ਵਾਲਾ ਮੁੰਡਾ ਆ, ਇਹਦੇ ਦੱਸਣ ਮੁਤਾਬਕ ਉਸਨੇ ਇਹਨਾਂ ਨੂੰ ਜਿਹੜਾ ਖਰੀਦੇ ਸੀ। ਉਹਦੇ ਮਰਨ ਕਾਰਨ ਇਹ ਜਿਹੜੀ ਆ ਇਨਵੈਸਟੀਗੇਸ਼ਨ ਇੱਥੇ ਰੁਕਦੀ ਹੈ।
ਇਹ ਜਿਹੜਾ ਨੌਜਵਾਨ ਹੈ, ਇਹਦਾ ਬੈਕਗ੍ਰਾਉਂਡ ਕਿਦਾਂ ਦਾ?
ਇਹਦੇ ਬਰਖਲਾਫ ਇੱਕ ਮੁਕੱਦਮਾ ਦਰਜ ਆ ਜੀ, 323, 24, ਹੋਰ ਗੈਂਗਵਾਰ ਲੜਾਈਆਂ ਵਿੱਚ ਵੀ ਜਾਂਦਾ, ਲੇਕਿਨ ਉੱਥੇ ਪਛਾਣਿਆ ਨਹੀਂ ਜਾਂਦਾ। ਇਹਦੇ ਬਰਖਲਾਫ ਹੋਰ ਮੁਕੱਦਮੇ ਦਰਜ ਨਹੀਂ ਹੋਏ।
ਜਿਹੜਾ ਮ੍ਰਿਤਕ ਹੈ, ਉਹਦਾ ਪਰਿਵਾਰ ਕਹਿ ਰਿਹਾ ਵੀ ਇਹ ਹੱਤਿਆ ਆ। ਮਤਲਬ ਕੀ ਲੱਗਦਾ, ਇਹ ਹੱਤਿਆ ਕਿ ਉਹਨਾਂ ਦਾ ਐਕਸੀਡੈਂਟਲ?
ਅਸੀਂ ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ।